ਮੈਂ ਇੱਕ ਸੌ ਇੱਕ ਪਰਸੈਂਟ ਸ਼ਿਓਰ ਹਾਂ, ਜਮਾਂ ਨਹੀਂ ਛੱਡਦੇ। ਪਹਿਲੀ ਗੱਲ, ਦਸ ਤਰੀਕ ਨੂੰ ਕੋਈ ਭਾਨੇ ਦੀ ਪੇਸ਼ੀ ਨਹੀਂ ਹੈਗੀ। ਸਤਾਰਾਂ ਤੋਂ ਪਹਿਲਾਂ ਤਾਂ ਮਦਈ ਨਹੀਂ ਪੇਸ਼ ਕਰ ਸਕਦੇ, ਜੱਜ ਕਿਵੇਂ ਲੈ ਲੂਗਾ? ਇੱਕ ਮਦਈ ਇੱਕ ਕੋਰਟ 'ਚ ਪੇਸ਼ ਕਰ ਸਕਦੇ ਨੇ, ਚਾਰੇ ਕੋਰਟਾਂ 'ਚ ਅੱਡ ਅੱਡ ਮਦਈ ਨਹੀਂ ਪੇਸ਼ ਕਰ ਸਕਦੇ। ਥੋੜੀ ਸਮਝਦਾਰੀ ਤਾਂ ਚਾਹੀਦੀ ਸੀ। ਖਰ ਐਵੇਂ ਝੂਠ ਮਾਰੀ ਆਪਾਂ ਕੱਲ ਨੂੰ ਰੱਬ ਨੂੰ ਵੀ ਜਾਣ ਦੇਣੀ ਆ। ਆਪਾਂ ਨੂੰ ਕੁਝ ਵੀ ਨਹੀਂ ਪੁੱਛਿਆ, ਕੁਝ ਵੀ ਨਹੀਂ ਦੱਸਿਆ ਗਿਆ। ਜਿਵੇਂ ਉੱਥੇ ਕਾਕਾ ਕੋਲੜਾ ਵੀ ਸੀ, ਸਰਜੀਤ ਫੂਲ ਵੀ ਸੀ, ਵੀ ਕੀ ਇਹ ਉਹਨਾਂ ਦਾ ਵੀ ਫੈਸਲਾ ਹੈ ਕਿ ਇਕੱਲੇ ਲੱਖੇ ਦਾ ਫੈਸਲਾ ਹੈ? ਲੋਕ ਤਾਂ ਰਹਿਣ ਆਏ ਸੀ ਉੱਥੇ, ਲੋਕ ਤਾਂ ਬਚਨਬੱਧਤਾ ਕਰਕੇ ਆਏ ਸੀ ਵੀ ਭਾਨੇ ਨੂੰ ਛੁਡਾ ਕੇ ਲੈ ਜਾਵਾਂਗੇ।
ਦੇਖਦੇ Jhota ਉੱਤੇ ਹੁੰਦਾ ਤਾਂ ਫਿਰ ਲੋਕਾਂ ਨੂੰ ਮੁੜਨ ਦੇ ਦਿੰਦਾ।
ਸਾਹਮਣੇ ਆ ਕੱਛਾਂ 'ਚ ਦੇਖ ਕੇ ਤਾਂ ਹੱਥ ਕੱਢਦੇ, ਛੇਕੜ ਨੂੰ ਸਾਡੀ ਕੋਈ ਨਾ ਸੁਣਦਾ ਸੀ, ਉੱਥੇ ਵਿੱਚ ਆਪਦੀ ਟੰਗ ਤਾਂ ਫਸਾਉਂਦੇ। ਅਸੀਂ ਕਹਿੰਦੇ ਤੁਸੀਂ ਨਹੀਂ ਛੱਡਦੇ, ਜਾਓ, ਤੁਹਾਡਾ ਅਸੀਂ ਨਹੀਂ ਮੰਨਦੇ। ਇੱਥੇ ਗ੍ਰੰਥੀ ਕੁੱਟਤਾ ਅੰਦਰ ਵੜ ਜੜ ਕੇ ਪੁਲਿਸ ਵਾਲੇ ਨੇ। ਤੁਹਾਡੇ ਪੱਤਰਕਾਰਾਂ ਨਾਲ ਬਦਸਲੂਕੀ ਹੋਈ ਹੈ, ਉਹਨਾਂ ਦਾ ਕੋਈ ਉਹ ਨਹੀਂ। ਲੱਖਾਂ ਲੋਕ ਕੁੱਟੇ ਗਏ ਆਪਣੇ, ਡਾਂਗਾਂ ਵੱਜੀਆਂ, ਸੋਟੇ ਮਾਰੇ, ਭਾਨੇ ਨਾਲ ਕੀ ਤਸੱਦਦ ਹੋਏ, ਉਹਦਾ ਹਿਸਾਬ ਕੌਣ ਲਊਗਾ? ਅੜੀ ਹੋ ਜਾਂਦੀ ਹੈ ਬੰਦੇ ਦੀ, ਮੈਂ ਤਾਂ ਹੀ ਜਾਊਂਗਾ। ਫੇਰ ਵੀ ਇਹ ਉਹ ਭਰਵਾਉਂਦੇ ਨੇ ਬੌਂਡ, ਪਰਸਨਲ ਬੌਂਡ, ਜ਼ਮਾਨਤ। ਮੇਰੀ ਜ਼ਮਾਨਤ ਭਰੀ ਗਈ ਹੈ, ਮੇਰੇ ਵਕੀਲ ਨੂੰ ਪੁੱਛ ਲਿਓ ਚਾਹੇ। ਪਰਸਨਲ ਬੌਂਡਾਂ ਤੇ ਐ ਮੇਰੀਆਂ ਤਰੀਕਾਂ ਪੈਂਦੀਆਂ ਨੇ। ਮੇਰੇ ਪਿੱਛੇ ਲੜਨ ਵਾਲਿਆਂ ਦਾ ਕਸੂਰ ਨਹੀਂ, ਉਹਨਾਂ ਦਾ ਜਿੱਤ ਕਰ ਲਈ ਸੀ। ਉਹਨਾਂ ਦਾ ਹੁਣ ਯਕੀਨ ਕਰਨਾ ਓਐਸਡੀ ਥੋੜੀ ਵੱਡੀ ਪਾਵਰ ਹੁੰਦੀ ਹੈ ਯਾਰ ਕਿ ਬਸ ਐਂ ਚੱਕ ਲਿਆ ਕਰਨ, ਫਿਰ ਤਾਂ ਦੂਜੇ ਤੀਜੇ ਦਿਨ ਮੇਰੇ ਵਰਗੇ ਨੂੰ ਆਪਾਂ ਕਾਲ ਦੇ ਦਿਆ ਕਰਾਂਗੇ, ਲੋਕ ਕੰਮ ਧੰਦਾ ਛੱਡ ਕੇ ਵਿਚਾਰੇ ਆ ਜਾ ਕਰਨਗੇ ਡਾਂਗਾ ਖਾਂਦੇ, ਕੁਛ ਕੁ ਨੂੰ ਨਜ਼ਰਬੰਦ ਕਰ ਲਿਆ ਕਰਨਗੇ। ਫਿਰ ਪੰਜਾਬੀ ਕਿੰਨਾ ਚਿਰ ਆਉਣਗੇ ਯਾਰ?
ਉਹ ਕਹਿੰਦੇ ਜੇ ਫਿਰ ਨਾ ਛੱਡਿਆ ਦਸ ਤਰੀਕ ਤੱਕ ਉਡੀਕ ਕਰਦੇ ਆ, ਕਹਿੰਦੇ ਜੇ ਨਾ ਛੱਡਿਆ ਦਸ ਤੋਂ ਬਾਅਦ ਫਿਰ ਇਕੱਠ ਕਰਨਾ, ਫਿਰ ਆ ਜਾਂਗੇ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. Bhaana Sidhu ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਸਮਝੌਤਾ ਹੁੰਦਾ ਹੈ ਕਿ ਦਸ ਤਾਰੀਖ ਤੱਕ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ, ਪਰ ਇਹ ਸਮਝੌਤਾ ਸਵਾਲਾ ਸਵਾਲੀਆ ਚਿੰਨ੍ਹ ਜਿਹੜੇ ਆ ਬੜੇ ਖੜੇ ਕਰ ਗਿਆ। ਬਹੁਤ ਸਵਾਲ ਉੱਠਣ ਲੱਗੇ, lakha sidhana ਦੇ ਉੱਪਰ ਵੀ ਬੜੇ ਸਵਾਲ ਉੱਠਣ ਲੱਗੇ, ਕਿਉਂਕਿ ਕਿ ਇੱਕੋ ਇੱਕ ਲੀਡਰ ਜਿਹੜਾ ਆ ਉਹ ਕਿਸ ਤਰ੍ਹਾਂ ਦੇ ਨਾਲ ਭਾਨੇ ਦੇ ਇਕੱਠ ਦੇ ਵਿੱਚ ਪਹੁੰਚਦਾ ਜਦੋਂ ਕਿ ਹੋਰ ਸਾਰੇ ਲੀਡਰਾਂ ਨੂੰ ਨਜ਼ਰਬੰਦ ਕੀਤਾ ਜਾਂਦਾ ਆ। ਅ ਝੋਲੀ ਅੱਡ ਕੇ ਲੋਕਾਂ ਨੂੰ ਜਾਣ ਦੀ ਫਰਿਆਦ ਪਰਵਿੰਦਰ ਝੋਟੇ ਨੇ ਵੀ ਕੀਤੀ ਸੀ, ਮਾਨਸਾ ਵਾਲੇ ਝੋਟੇ ਨੇ, ਪਰ ਉਸ ਦਿਨ ਝੋਟੇ ਨੂੰ ਵੀ ਨਜ਼ਰਬੰਦ ਕਰ ਲਿਆ ਗਿਆ। ਅੱਜ ਪਰਵਿੰਦਰ Jhota ਸਾਡੇ ਨਾਲ ਗੱਲਬਾਤ ਕਰਾਂਗੇ, ਸਾਰੇ ਬਿਰਤਾਂਤ ਤੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਵੱਡੀ ਗੱਲ ਸਮਝੌਤੇ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਸ ਤੇ ਸਵਾਲ ਉੱਠਦੇ ਨੇ। ਝੋਟੇ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਸਾਰੇ ਸਰੋਤਿਆਂ ਨੂੰ, ਜਿੰਨੇ ਵੀ ਨੇ, ਜਿੰਨੇ ਵੀ ਤੈਨੂੰ ਬਾਚ ਕਰਦੇ ਨੇ, ਸਾਰਿਆਂ ਨੂੰ ਗੁਰਫਤਿਹ। ਸਾਰੇ ਰਾਜੀ ਵਾਸੀ ਰਹੋ ਭਾਈ, ਖੁਸ਼ ਵਸੋ ਆਪਦੇ ਘਰਾਂ 'ਚ।
ਪਹਿਲਾਂ ਤਾਂ ਪਹਿਲਾ ਸਵਾਲ ਇਹੀ ਆ ਕਿ ਜਿਹੜਾ ਸਮਝੌਤਾ ਹੋਇਆ ਉਹਨੂੰ ਕਿਵੇਂ ਦੇਖਦਾ ਪਰਵਿੰਦਰ Jhota?
ਪਰਮਾਤਮਾ ਸਮਝ ਨਹੀਂ ਆਇਆ ਯਾਰ ਮੇਰੇ ਤਾਂ ਭਰਾਵਾ, ਸਮਝੋ ਬਾਹਰ ਆ।
ਹੂੰ
ਮੈਨੂੰ ਐ ਨਹੀਂ ਸਮਝ ਆਇਆ ਵੀ ਉਹ ਇਹ ਵੀ ਲੱਖੇ ਦੇ ਇਕੱਲੇ ਦਾ ਫੈਸਲਾ ਹੈ ਕਿ ਜਿੰਨੀਆਂ ਕਮੇਟੀਆਂ, ਕਮੇਟੀ ਬਣੀ ਸੀ ਨਾ ਇੱਕ ਪਹਿਲਾਂ ਹਨਾ, ਉਹਦੇ ਚ ਕਮੇਟੀ ਚ ਅਠਾਰਾਂ ਪਤਾ ਨਹੀਂ ਉੱਨੀ ਤਾਂ ਜਥੇਬੰਦੀਆਂ ਸੀ, ਬਾਕੀ ਹੋਰ ਸੀਗੀਆਂ ਛੋਟੀਆਂ ਮੋਟੀਆਂ ਹਨਾ।
ਹੂੰ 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 ਹੂੰ
ਕਾਫੀ ਲੋਕਾਂ ਦਾ ਸਹਿਯੋਗ ਹੋਇਆ, ਸਮਰਥਨ ਹੋ ਗਿਆ ਸੀ ਵੀ ਉਹ ਲੱਖੇ ਨੇ ਉਹਨਾਂ ਤੋਂ ਸਾਰਿਆਂ ਤੋਂ ਪਤਾ ਪੁੱਛਿਆ ਹੋਵੇ।
ਹੂੰ ਹੂੰ
ਇਹ ਗੱਲ ਜੇ ਸਾਰਿਆਂ ਦਾ ਸਹਿਯੋਗ ਹੈ, ਜਿਵੇਂ ਰੁਲਦੂ ਮਾਨਸਾ ਹੋ ਗਿਆ ਸਾਡਾ ਹਨਾ, ਹੋਰ ਕਈ ਲੀਡਰ ਨੇ, ਸੌ ਕਿੰਨੀਆਂ ਜਥੇਬੰਦੀਆਂ ਸੀ ਆ, ਮੈਂ ਤਾਂ ਨਾਂ ਜਾਣਦਾ ਨਹੀਂ, ਕਿਉਂ ਮੈਨੂੰ ਇੰਨਾ ਪਤਾ ਨਹੀਂ ਮੈਂ ਤਾਂ, ਕਿਉਂ ਵੀ ਉਹਨਾਂ ਦਾ ਵੀ ਜੇ ਵਿੱਚ ਉਹ ਹੈ ਸਹਿਯੋਗ ਹੈ, ਜਿਵੇਂ ਉੱਥੇ ਕਾਕਾ ਕੋਲੜਾ ਵੀ ਸੀ, ਸਰਜੀਤ ਫੂਲ ਵੀ ਸੀ, ਵੀ ਕੀ ਇਹ ਉਹਨਾਂ ਦਾ ਵੀ ਫੈਸਲਾ ਹੈ ਕਿ ਇਕੱਲੇ ਲੱਖੇ ਦਾ ਫੈਸਲਾ ਹੈ?
ਹੂੰ
ਵੀ ਇਕੱਲੇ ਲੱਖੇ ਨੇ ਫੈਸਲਾ ਲੈਤਾ ਹੈਗਾ। ਇਹ ਤਾਂ ਹੁਣ ਉਹਨਾਂ ਨੂੰ ਪਤਾ ਇਹਨਾਂ ਨੇ ਕਰਿਆ ਕਿਉਂ ਬਈ, ਆਪਾਂ ਨੂੰ ਤਾਂ ਨਾ ਪੁੱਛਿਆ ਗਿਆ, ਨਾ ਆਪਾਂ ਨੂੰ ਕੁਝ ਦੱਸਿਆ ਗਿਆ।
ਪਰ ਤੁਸੀਂ ਤਾਂ ਝੋਲੀ ਅੱਡ ਅੱਡ ਕੇ ਲੋਕਾਂ ਨੂੰ ਕਿਹਾ ਸੀ, ਕਿਉਂਕਿ ਤੁਸੀਂ ਵੀ ਇਹ ਹੈ ਨਾ ਕਿ ਕਿ ਬਹੁਤੇ ਲੋਕ ਸ਼ਾਇਦ ਤੁਹਾਡੇ ਕਰਕੇ ਵੀ ਗਏ ਹੋਣਗੇ, ਤੁਹਾਡੀਆਂ ਵੀਡੀਓ ਜਿਹੜੀਆਂ ਆਈਆਂ ਕਿ ਭਾਈ ਭਾਨੇ ਦੇ ਹੱਕ ਦੇ ਵਿੱਚ ਜਾਓ, ਭਾਨਾ ਮੇਰੇ ਹੱਕ ਦੇ ਵਿੱਚ ਗਿਆ, ਤਾਂ ਫਿਰ ਤੁਹਾਡੇ ਤੱਕ ਕਿਸੇ ਤਰ੍ਹਾਂ ਦਾ ਰਾਬਤਾ ਹੋਇਆ ਕਿ ਭਾਈ ਆਹ ਸਮਝੌਤਾ ਹੋਣ ਲੱਗਾ, ਠੀਕ ਹੈ ਤੁਹਾਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਕਿ ਭਾਈ ਆਹ ਸਮਝੌਤਾ ਹੋਣ ਲੱਗਿਆ, ਆਪਾਂ ਇਦਾਂ ਕਰ ਲਈਏ ਜਾਂ ਨਾ ਕਰੀਏ?
ਤੂੰ ਮੈਂ ਤੈਨੂੰ ਇੱਕ ਗੱਲ ਦੱਸਦਾ, ਆਪਾਂ ਨੂੰ ਘਰੇ ਨਜ਼ਰਬੰਦ ਜ਼ਰੂਰ ਕਰਿਆ। ਗੱਲ ਕਰ, ਮੈਨੂੰ ਲੱਗਦਾ ਉਹ ਇਤਿਹਾਸ ਦੀ ਪਹਿਲੀ ਨਜ਼ਰਬੰਦੀ ਹੋਊ। ਆਪਾਂ ਅਰਥੀ ਵੀ ਫੂਕੀ ਹੈ, ਸਾਰਾ ਦਿਨ ਸਪੀਕਰ ਵੀ ਲਾਇਆ, ਜਿੰਦਾਬਾਦ ਮੁਰਦਾਬਾਦ ਵੀ ਕਰੀ ਹੈ, ਸਾਰਾ ਦਿਨ ਨਜ਼ਰਬੰਦੀ 'ਚ ਪੂਰਾ ਵੀਡੀਓ ਆ। ਗੱਲ ਕਰ, ਪੁਲਿਸ ਨੇ ਯਾਰ ਮੇਰੇ ਤੇ ਜਿੱਦੇ ਸਿਮਰਜੀਤ ਮਾਨ ਵਾਲਾ ਪ੍ਰੋਗਰਾਮ ਹੋਇਆ ਸੀ ਮਸਤੂਆਣਾ ਤੋਂ ਆਇਆ, ਉਸ ਦਿਨ ਤੋਂ ਘੇਰਾ ਪਾਇਆ ਹੋਇਆ ਸੀ। ਜੇ ਮੈਂ ਉਹਦੇ ਖੇਤ ਆਇਆ, ਮੇਰੇ ਖੇਤ ਵੀ ਨਾਲ ਆਏ ਨੇ। ਜੇ ਮੈਂ ਗੁਰਦੁਆਰਿਆਂ 'ਚ ਗਿਆ, ਮੇਰੇ ਨਾਲ ਗੁਰਦੁਆਰਿਆਂ 'ਚ ਵੀ ਗਏ ਨੇ। ਤੁਰੇ ਫਿਰ ਉਹਨਾਂ ਕਹਿੰਦੇ ਭਾਈ ਜਾਣ ਨਹੀਂ ਦਿੰਦੇ। ਮੇਰੇ ਨਾਲ ਉਹਨਾਂ ਨੇ ਐਂ ਕਿਹਾ ਸੀ ਵੀ ਤੇਰੀ ਟੀਮ ਵਗ ਜੂ, ਤੇਰੀ ਟੀਮ ਨੂੰ ਜਾਣ ਦੇਵਾਂਗੇ। ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ, ਬਾਅਦ ਚ ਉਹਨਾਂ ਨੇ ਮੇਰੀ ਟੀਮ ਵੀ ਰੋਕਤੀ ਸਾਰੀ, ਵੀ ਟੀਮ ਨੂੰ ਵੀ ਨਹੀਂ ਜਾਣ ਦਿੰਦੇ, ਟੀਮ ਵੀ ਨਜ਼ਰਬੰਦ ਕਰਤੀ। ਫਿਰ ਮੇਰੀ ਮਾਤਾ ਪਹੁੰਚ ਗਈ ਕਿਸੇ ਲੋਟ ਸੰਗਰੂਰ ਬਾਰਾਂ ਵਜੇ, ਸੱਠ ਸੱਤਰ ਬੰਦੇ ਸੀ, ਇੰਦਰੀਤ ਮੁੰਸ਼ੀ ਸੀ, ਗੁਰਦੁਆਰੇ 'ਚ ਵਗ ਗਏ ਸੀ ਉਹ। ਗੁਰਦੁਆਰੇ ਮੱਥਾ ਟੇਕਣ ਜਾਂਦੇ ਆ ਵੀ ਉੱਥੋਂ ਆਏ, ਵੀ ਗੁਰਦੁਆਰੇ ਤੋਂ ਰੋਕ ਨਹੀਂ ਸਕਦੇ ਉਹਨਾਂ ਦਾ, ਅਸੀਂ ਮਾਤਾ ਚੱਲਣਾ। ਉਹ ਉੱਥੇ ਪਹੁੰਚ ਗਈ ਸੀ, ਉਹ ਹੋ ਗਈ ਸੀ ਨਜ਼ਰਬੰਦ, ਉੱਥੇ ਫੜੀ ਗਈ ਸੀ, ਗ੍ਰਿਫਤਾਰ ਹੋ ਗਈ ਸੀ। ਆਪਾਂ ਨੂੰ ਤਾਂ ਜੀ ਪੁੱਛਿਆ ਨਹੀਂ ਕੁਛ ਵੀ, ਨਾ ਕੁਛ ਦੱਸਿਆ, ਨਾ ਹੀ ਕੋਈ ਆਪਾਂ ਨੂੰ ਕੋਈ ਐਵੇਂ ਝੂਠ ਮਾਰੀ। ਆਪਾਂ ਕੱਲ੍ਹ ਨੂੰ ਰੱਬ ਨੂੰ ਵੀ ਜਾਣ ਦੇਣੀ ਆ। ਆਪਾਂ ਨੂੰ ਕੁਛ ਵੀ ਨਹੀਂ ਪੁੱਛਿਆ, ਕੁਛ ਵੀ ਨਹੀਂ ਦੱਸਿਆ ਗਿਆ ਵੀ ਭਾਈ ਦੱਸ ਆਪਾਂ ਨੂੰ ਕੀ ਪੁੱਛਣਾ ਸੀ। ਆਪਾਂ ਤਾਂ ਸਿਪਾਹੀ ਆ ਯਾਰ, ਇੱਕ ਲੜਨਾ ਆਪਾਂ ਤਾਂ ਬਸ, ਆਪਾਂ ਤਾਂ ਫੇਰ ਕੋਈ ਗੱਲ ਨਹੀਂ। ਭਾਨਾ ਆਪਣਾ ਭਰਾ ਆਪਣੇ ਪਿੱਛੇ ਗਿਆ ਸੀ, ਆਪਾਂ ਭਾਨੇ ਪਿੱਛੇ ਫੇਰ ਜਾਵਾਂਗੇ, ਜਿਹੜੀ ਗੱਲ ਹੈ, ਜਾਣਾ ਫਰਜ਼ ਹੈ ਆਪਣਾ ਭਾਨੇ ਪਿੱਛੇ। ਹੁਣ ਇਹ ਤਾਂ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਾ ਹੋਣਾ ਹੈ। ਆਪਣਾ ਤਾਂ ਉਹ ਕਰਮ ਆ, ਰੋਟੀ ਤੇਰੀ ਕਾਠ ਕੀ ਲਾਵਣ ਤੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ, ਜੋ ਕਰਨਗੇ ਸੋ ਭਰਨਗੇ, ਤੂੰ ਕੋ ਕਬੀਰਾ ਦਾਸ, ਤੇਰੀ ਝੋਪੜੀ ਗਲ ਕਟੀਨੇ ਕੇ ਪਾਸ। ਬਸ ਐਡੀ ਗੱਲ।
ਜਿਵੇਂ ਤੁਸੀਂ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਨਜ਼ਰਬੰਦ ਜਿਹੜਾ ਹੈਗਾ ਉਹ ਕਰ ਲਿਆ ਗਿਆ, ਬਹੁਤ ਸਾਰੇ ਆਗੂਆਂ ਨੂੰ ਝੋਟੇ ਨਜ਼ਰਬੰਦ ਕੀਤਾ ਗਿਆ।
ਹਾਂ, ਰੁਲਦੂ ਨੂੰ ਵੀ ਬਾਪੂ ਰੁਲਦੂ, ਸਾਡਾ ਤਾਂ ਬਜ਼ੁਰਗ।
ਰੁਲਦੂ, ਹਾਂ ਰੁਲਦੂ ਸਿੰਘ ਮਾਨ ਸਾਹਿਬ, ਹਾਂ ਬਾਪੂ ਰੁਲਦੂ ਸਿੰਘ, ਰੁਲਦੂ ਸਿੰਘ ਮਾਨਸਾ ਹੋਰਾਂ ਨੂੰ ਨਜ਼ਰਬੰਦ ਕੀਤਾ ਗਿਆ। ਇੱਕ ਸਵਾਲ ਲੋਕਾਂ ਦੇ ਮਨ ਦੇ ਵਿੱਚ ਪਣਪਿਆ, ਉਸ ਤੋਂ ਬਾਅਦ interview ਵੀ ਆਈ, ਉਹ ਸਵਾਲ ਇਹ ਸੀ ਕਿ ਸਾਰੇ ਆਗੂ ਨਜ਼ਰਬੰਦ ਹੋ ਗਏ, ਕੱਲਾ lakha sidhana ਜਿਹੜਾ ਉਹ ਕਿਵੇਂ ਪਹੁੰਚ ਗਿਆ? ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਪਣਪਿਆ?
ਉਹ ਤਾਂ ਲੱਖੇ ਨੇ ਆਪ ਹੀ ਕਿਹਾ ਹੈਗਾ ਵੀ ਭਾਈ ਉਹ ਹੁਸ਼ਿਆਰ ਵਾਲਾ ਹੈਗਾ, ਉਹਦਾ ਹੁਣ ਵੀਹ ਸਾਲ ਹੋ ਗਏ ਫਰਾਰੀਆਂ ਕੱਢਦੇ ਨੂੰ, ਵੀ ਉਹ ਹੱਥ ਨਹੀਂ ਆਇਆ, ਉਹ ਤਾਂ ਤਾਂ ਪਹੁੰਚ ਗਿਆ। ਬਾਕੀ ਉਹਦੇ ਨਾਲ ਕਾਫਲਾ ਸੀ, ਵੱਡੀ ਗੱਲ ਉਹਦੇ ਨਾਲ ਹਜੂਮ ਹੋ ਗਿਆ ਨਾ, ਭਾਨੇ ਕੇ ਪਿੰਡੋਂ ਹਜੂਮ ਨਾਲ ਰਲ ਗਿਆ ਉਹਦਾ। ਭਾਨੇ ਕੇ ਪੱਚੀ ਚਾਲੀ ਪੰਜਾਹ ਟਰਾਲੀਆਂ ਸੀ, ਚਾਲੀ ਪੰਜਾਹ ਹੁਣ ਧੱਕੀ ਆਏ, ਧੱਕੀ ਗਏ ਹਨਾ, ਉਹ ਤਾਂ ਪਹੁੰਚ ਗਿਆ ਉਹ। ਅਸਲ ਗੱਲ ਤਾਂ ਆਹ ਹੈਗਾ, ਉਹ ਹੁਣ ਫੈਲਾਇਆ ਕਿਵੇਂ ਮਰਜ਼ੀ ਜਾਵੇ, ਦਿਖਾਇਆ ਕਿਵੇਂ ਮਰਜ਼ੀ ਜਾਵੇ, ਫਿਲਮਾ ਆਪਾਂ ਨੂੰ ਸਰਕਾਰ ਕਿਵੇਂ ਮਰਜ਼ੀ ਸ਼ੋਅ ਕਰਦੇ, ਲੋਕ ਜਿਵੇਂ ਮਰਜ਼ੀ ਸ਼ੋਅ ਕਰਦੇ ਨਾ, ਕੋਈ ਕਿਵੇਂ ਮਰਜ਼ੀ ਸ਼ੋਅ ਕਰਦੇ, ਮੇਰਾ ਮੰਨਣਾ ਤਾਂ ਆਹ ਹੈ। ਕਿਉਂ ਉਹ ਤਾਂ ਲੋਕਾਂ ਦੇ ਨਾਲ ਗਿਆ, ਸਾਰਾ ਦਿਨ ਲਾਈਵ ਹੋ ਕੇ ਗਿਆ ਹੈਗਾ, ਉਹ ਕਿਹੜਾ ਲੁੱਕ ਕੇ ਗਿਆ ਹੈਗਾ, ਸ਼ਰੇਆਮ ਗਿਆ। ਅਸੀਂ ਵੀ ਸ਼ਰੇਆਮ ਜਾਣਾ ਚਾਹੁੰਦੇ ਸੀ ਵੀ ਅਸੀਂ ਵੀ ਸ਼ਰੇਆਮ ਜਾਈਏ ਇੱਕ। ਕਿਉਂ ਯਾਰ ਮੇਰੇ ਮੇਰੇ ਧਰਨੇ 'ਚ ਨਹੀਂ ਆਏ ਲੋਕ, ਮੇਰੇ ਧਰਨੇ ਤਾਂ ਕੋਈ ਰੋਕਿਆ ਨਹੀਂ ਗਿਆ।
ਮੇਰੇ ਧਰਨੇ 'ਚ ਸਾਰਾ ਪੰਜਾਬ ਆਉਂਦਾ ਰਿਹਾ, ਤਿੰਨ ਮਹੀਨੇ ਆਉਂਦਾ ਰਿਹਾ ਲਗਾਤਾਰ। ਤੁਸੀਂ ਸਾਰਾ ਹੁਣ ਵੀ ਚੱਲੀ ਜਾਂਦਾ ਧਰਨਾ, ਅੱਜ ਵੀ ਤੂੰ ਅੱਜ ਬਾਗ ਚੱਲ, ਅੱਜ ਵੀ ਸੌ ਡੇਢ ਸੌ ਬੰਦਾ ਧਰਨਾ ਸੀ, ਜੇ ਪੱਲੇਦਾਰਾਂ ਨੇ ਵੀ ਧਰਨਾ ਲਾਇਆ ਉੱਥੇ ਵਿਚਾਰਿਆਂ ਨੇ, ਹੁਣ ਵੀ ਚੱਲੀ ਜਾਂਦਾ ਆਪਣਾ ਧਰਨਾ।
ਬਿਲਕੁਲ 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 ਬਿਲਕੁਲ।
ਕਿਹੜਾ ਖਤਮ ਹੋਇਆ? ਆਪਾਂ ਖਤਮ ਹੀ ਨਹੀਂ ਕਰਿਆ ਧਰਨਾ ਅਜੇ ਤੱਕ, ਨਾ ਆਪਾਂ ਸਮਾਪਤ ਕਰੀਏ ਜਿੰਨਾ ਚਿਰ ਮੈਂ।
ਜਿਵੇਂ ਤੁਸੀਂ ਗੱਲ ਕਰੀ ਆ ਕਿ ਉਹ ਲਾਈਵ ਸ਼ਰੇਆਮ ਲਾਈਵ ਹੋ ਕੇ ਗਿਆ, ਇਹੀ ਸਵਾਲ ਪਣਪਦਾ ਕਿ ਇੱਕ ਲੀਡਰ ਜਿਹੜਾ ਲੀਡ ਕਰਦਾ ਉਹ ਲਾਈਵ ਹੋ ਕੇ ਸ਼ਰੇਆਮ ਵੀ ਪਹੁੰਚ ਜਾਂਦਾ, ਪੁਲਿਸ ਪ੍ਰਸ਼ਾਸਨ ਨਹੀਂ ਰੋਕਦਾ, ਦੂਸਰੇ ਪਾਸੇ ਦੂਸਰੇ ਨੂੰ ਘਰਾਂ ਦੇ ਵਿੱਚ ਬੰਦ ਕਰ ਲੈਂਦਾ। ਇਹ ਸਵਾਲ ਆਪਦੇ ਮਨ 'ਚ ਪਣਪਿਆ, ਇੱਕ ਤਾਂ ਬੰਦਾ ਲਾਈਵ ਹੋ ਕੇ ਚਲਾ ਗਿਆ ਤੇ ਅਸੀਂ ਘਰਾਂ 'ਚ ਹੀ ਨਜ਼ਰਬੰਦ ਰਹਿ ਗਏ।
ਚਲੋ ਉਹਦੇ ਨਾਲ ਫਿਰ ਹਜੂਮ ਸੀ ਨਾ, ਹਜੂਮ ਲੈ ਗਿਆ ਹੁਣ ਲੋਕ, ਲੋਕਾਂ ਦਾ ਰੋਹ ਸੀ ਉਹਦੇ ਨਾਲ। ਔਰ ਹੁਣ ਲੋਕ ਜਿਨ੍ਹਾਂ ਨੂੰ ਬਾਜਾਂ ਮਾਰੀਆਂ ਸੀ ਆਪਣੇ ਭਰਾਵਾਂ ਨੂੰ ਝੋਲੀਆਂ ਅੱਡ ਅੱਡ, ਜਾਂ ਉਹਨੇ ਕਾਲ ਕਰੀ ਸੀ, ਜਾਂ ਕਿਸਾਨ ਜਥੇਬੰਦੀਆਂ ਨੇ ਕਾਲ ਕਰੀ ਸੀ, ਜਾਂ ਹੁਣ ਕੱਲ੍ਹ ਨੂੰ ਤੇਰੇ ਵਰਗੇ ਨੂੰ ਫੇਰ ਫੜ ਲੈਣ, ਮੇਰੇ ਵਰਗੇ ਨੂੰ ਫੇਰ ਫੜ ਲੈਣ, ਫੇਰ ਵੀ ਆਉਣਗੇ ਲੋਕ। ਗੱਲ ਕਰ ਯਾਰ, ਕਿੰਨੇ ਕੁ ਵਾਰ ਆਉਣਗੇ ਯਾਰ ਵਿਚਾਰੇ।
ਲੋਕ
ਖਬਰ ਇਹ ਸਰਕਾਰਾਂ ਦੀਆਂ ਚਰ ਚੱਲ ਹੀ ਹੁਣ ਵੀ ਆਪਾਂ ਪੰਜਾਬੀਆਂ ਦਾ ਯਾਰ ਆਹ ਠੰਡਾ ਕਰੀਏ, ਕਿਉਂ ਦਿੱਲੀ ਧਰ ਲਿੱਕ ਤਾਂ ਇਹਨਾਂ ਨੇ ਪਹਿਲਾਂ ਕੁੱਟ ਕੇ ਮਾਰ ਲਈ ਇੱਕ, ਫਿਰ ਮੇਰੇ ਵਾਲੇ ਧਰਨੇ 'ਚ ਮੈਂ ਹੁਣ ਉਹਦੇ ਕੀ ਕਿਹਾ ਹੈਗਾ, ਮੇਰੀ ਸਪੀਚ ਨੂੰ ਕਈ ਬੰਦੇ ਗਲਤ ਨਰੇਟਿਵ ਨਾਲ ਲੈ ਰਹੇ ਨੇ। ਜਗਤਾਰ ਸਿੰਘ ਹਵਾਰਾ ਦੇ ਪਿਤਾ ਜੀ ਦਾ ਸਨਮਾਨ ਕਰਨਾ ਮੇਰਾ ਨਹੀਂ, ਹਰ ਪੰਜਾਬੀ ਦਾ ਫਰਜ਼ ਹੈ, ਜੋ ਪੰਜਾਬ ਦਾ ਵਾਸੀ ਹੈ, ਵਸਿੰਦਾ ਹੈ। ਕੁੱਲ ਬੰਦੀ ਸਿੰਘ ਦਾ ਫਰਜ਼ ਕਰਨ ਦਾ ਵਾ। ਦਲੀਪ ਸਿੰਘ ਜੋ ਸ਼ਹੀਦ ਹੋ ਗਿਆ, ਸ਼ਹੀਦ ਹੋ ਗਿਆ ਦਾ ਬੰਦਾ ਪੂਰਾ ਹੋ ਕੇ ਚਲਾ ਗਿਆ, ਉਹਨੂੰ ਨਿੰਦਣਾ ਮਾੜੀ ਗੱਲ ਆ, ਹਨਾ। ਯੂਨੀਅਨਾਂ ਨੇ ਸਾਡੇ ਬਾਹਠ ਯੂਨੀਅਨਾਂ ਸੀ, ਬਾਹਠ ਦੀਆਂ ਬਾਹਠ ਯੂਨੀਅਨਾਂ ਤਿੰਨ ਮਹੀਨੇ ਤੁਸੀਂ ਸਾਰੀ ਲੜਾਈ ਦੇ ਵਿੱਚ ਰਹੇ ਹੋ, ਹਾਜ਼ਰ ਨਾਜ਼ਰ ਰਹੇ ਹੋ।
ਬਿਲਕੁਲ।
ਜਿੰਨੇ ਵੀ ਆਗੂ ਪੂਰੇ ਡਟ ਕੇ ਲੜੇ ਨੇ, ਪੂਰੇ ਜੱਜ ਕੇ ਲੜੇ ਨੇ। ਜੇ ਕੁਛ ਕਰਿਆ ਤਾਂ ਸਰਕਾਰ ਓ ਐਸ ਡੀ ਬੁੱਧਰਾਮ ਆਪ ਬਣਾ ਲਈ, ਆਪ ਆ ਕੇ ਤੁਹਾਡੇ ਤੁਹਾਡੇ ਕੋਲ ਤੁਹਾਡੇ ਤੁਸੀਂ ਲੈਤੇ ਹੋਏ ਬਿਆਨ ਨੇ, ਉਹ ਦੇ ਕੇ ਮੁੱਕਰ ਗਏ ਵੀ ਅਸੀਂ ਝੋਟੇ ਦੇ ਪਰਚੇ ਕੈਂਸਲ ਕਰਾਂਗੇ। ਪੰਦਰਾਂ ਅਗਸਤ ਤੇ ਨਾਨਕ ਸਿੰਘ ਐਂ ਸਟੇਜ ਤੇ ਆਇਆ ਸੀ, ਇਹੀ ਜਸਕਰਨ ਸਿੰਘ ਸੀਗਾ ਜਿਹਨੇ ਕਿਹਾ ਸੀ ਅਸੀਂ ਮਦਈ ਨੂੰ ਲੈ ਕੇ ਆਵਾਂਗੇ। ਆਪਣੇ ਤਾਂ ਮਦਈ ਦੋ ਸੀ, ਭਾਨੇ ਤਾਂ ਚਾਰ ਨੇ ਕਿ ਪੰਜ ਨੇ, ਅਲੱਗ-ਅਲੱਗ ਮਦਈ ਨੇ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ। ਫਿਰ ਉਹਦੀ ਤਿੰਨ ਤਰੀਕ ਨੂੰ ਤਰੀਕ ਹੈ, ਸਤਾਰਾਂ ਤਰੀਕ ਨੂੰ, ਉਹ ਤਿੰਨ ਤਰੀਕ ਨੂੰ ਭੇਜਿਆ ਜੁਡੀਸ਼ੀਅਲ ਰਿਮਾਂਡ, ਚੌਦਾਂ ਸਤਾਰਾਂ ਸਤਾਰਾਂ ਤਰੀਕ ਨੂੰ ਬਾਅਦ ਪਊ ਭਾਨੇ ਨੂੰ। ਸਤਾਰਾਂ ਤੋਂ ਪਹਿਲਾਂ ਤਾਂ ਮਦਈ ਨਹੀਂ ਪੇਸ਼ ਕਰ ਸਕਦੇ, ਜੱਜ ਕਿਵੇਂ ਲੈ ਲੂਗਾ, ਅਸੈਪਟ ਕਿਵੇਂ ਹੋਊਗੀ ਗੱਲ? ਇਹ ਹਜਮ ਹੀ ਨਹੀਂ ਹੋਣ ਚਾਹੁੰਦੀ ਗੱਲ, ਇਹ ਤਾਂ ਜਾਂ ਕਿਸੇ ਲੋੜ ਜ਼ਬਤ ਹੀ ਨਹੀਂ ਹੋ, ਹਜਮ ਹੀ ਨਹੀਂ ਹੋ ਰਹੀ। ਆਪਣੇ ਨਾਲ ਤਾਂ ਹੋਈ ਹੈ, ਤੂੰ ਵੀ ਗਵਾਹ, ਤੂੰ ਵੀ ਇਸੇ ਇਸੇ ਤੂੰ ਤੁਹਾਡਾ ਪੂਰਾ ਅੰਦੋਲਨ ਤੁਹਾਡਾ ਸੀ, ਉਹ ਮੇਰਾ ਨਹੀਂ। ਮੈਂ ਤਾਂ ਅੰਦਰ ਬਹਿ ਗਿਆ ਸੀ ਨਜ਼ਾਰ ਨਾਲ ਜਾ ਕੇ, ਮੈਨੂੰ ਕੀ ਸੀ, ਦੋ ਟਾਈਮ ਦਾਲ ਆਉਂਦੀ ਸੀ ਵਧੀਆ, ਪੂਰੀ ਘੈਂਟ ਐਨ ਲੰਗਰ ਟਮਾਟਰਾਂ ਵਾਲੀ ਪੂਰੀ ਵਧੀਆ ਦਾਲ ਭੇਜਦੇ ਸੀ ਮਾਨ। ਆਪਾਂ ਇਹ ਗੱਲ ਝੂਠ ਦਾ, ਪੂਰੀ ਨਜ਼ਾਰੇ ਨਾਲ। ਜੇ ਕੋਈ ਬਿਮਾਰ ਬੀਬੀ ਬੂਬੀ ਵਾਧਾ ਡੰਡ ਲਾਈ ਜਾਂਦੇ ਸੀ, ਇੱਕ ਵਧੀਆ ਇਕੱਲੇ ਨੂੰ ਚੱਕੀ ਮਿਲੀ ਹੋਈ ਸੀ, ਨਾ ਹੈ ਹੈ ਨਾ ਖਾਣਾ ਖੈ ਖੈ, ਕੱਪੜੇ ਧੋ ਕੇ ਆ ਜਾਂਦੇ ਸੀ, ਚੱਲ ਉੱਥੇ ਕਹਿ ਦੇ ਦਿੰਦੇ ਸੀ ਸਾਨੂੰ। ਦੁਖੀ ਤਾਂ ਤੁਸੀਂ ਲੋਕ ਸੀ, ਇਹਨਾਂ ਨੇ ਧਰਨਾ ਲਾਇਆ ਸੀ, ਜਾਂ ਤੁਸੀਂ ਲੋਕ ਜਿਹੜੇ ਦਿਨ ਰਾਤ interview ਆਂ ਕਰਦੇ ਫਿਰਦੇ ਸੀ, ਉਹ ਤਾਂ ਜਿੱਤ ਤਾਂ ਤੁਹਾਡੀ ਹੋਣੀ ਸੀ। ਤੁਸੀਂ ਲੜੇ ਤਿੰਨ ਮਹੀਨੇ ਬੈਠੇ, ਹਜੇ ਵੀ ਬੈਠੇ ਆ, ਬੈਠੇ ਰਹਾਂਗੇ, ਧਰਨਾ ਸਮਾਪਤ ਨਹੀਂ ਕਰਦੇ। ਕੱਲੇ ਮੈਨੂੰ ਛੱਡਣ ਨੂੰ ਜਾਂ ਮੇਰੇ ਪਰਚੇ ਹੋਰ ਪਾਤੇ ਸੱਤ, ਕੋਈ ਉਹਦੇ ਨਾਲ ਥੋੜੀ ਧਰਨਾ ਸਮਾਪਤ ਹੁੰਦਾ। ਜਿਨ੍ਹਾਂ ਨੇ ਜ਼ੁਲਮ ਕਰਿਆ, ਜਿਨ੍ਹਾਂ ਨੇ ਨਸ਼ਾ ਵਿਕਿਆ, ਜਿਨ੍ਹਾਂ ਨੇ ਵੇਚਿਆ, ਉਹਨਾਂ ਦਾ ਕੀ ਬਣੂਗਾ?
ਹੁਣ ਇੱਥੇ ਗ੍ਰੰਥੀ ਕੁੱਟਤਾ ਅੰਦਰ ਵੜ ਕੇ ਪੁਲਿਸ ਵਾਲੇ ਨੇ, ਇੱਕ ਉਹਦੇ ਪਿੱਛੇ ਦੋ ਸੌ ਪਚਾਨਵੇਂ ਇਹ ਲੱਗਣੀ ਚਾਹੀਦੀ ਹੈ, ਟਰਮੀਨੇਟ ਹੋਣਾ ਚਾਹੀਦਾ ਬੰਦਾ। ਤੁਹਾਡੇ ਪੱਤਰਕਾਰਾਂ ਨਾਲ ਬਦਸਲੂਕੀ ਹੋਈ ਹੈ, ਉਹਨਾਂ ਦਾ ਕੋਈ ਉਹ ਨਹੀਂ। ਲੱਖਾਂ ਲੋਕ ਕੁੱਟੇ ਗਏ ਆਪਣੇ, ਡਾਂਗਾਂ ਵੱਜੀਆਂ, ਸੋਟੇ ਮਾਰੇ, ਭਾਨੇ ਨਾਲ ਕੀ ਤਸੱਦਦ ਹੋਏ, ਉਹਦਾ ਹਿਸਾਬ ਕੌਣ ਲਊਗਾ? ਆਪਾਂ ਤਾਂ ਇਹ ਗੱਲ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਦਾ ਹਿਸਾਬ ਕਿੱਧਰ ਗਿਆ? ਕਿ ਬਸ ਐਂ ਚੱਕ ਲਿਆ ਕਰਨ, ਫਿਰ ਤਾਂ ਦੂਜੇ ਤੀਜੇ ਦਿਨ ਮੇਰੇ ਵਰਗੇ ਨੂੰ ਆਪਾਂ ਕਾਲ ਦੇ ਦਿਆ ਕਰਾਂਗੇ, ਲੋਕ ਕੰਮ ਧੰਦਾ ਛੱਡ ਕੇ ਵਿਚਾਰੇ ਆ ਜਾ ਕਰਨਗੇ ਡਾਂਗਾ ਖਾਂਦੇ, ਕੁਛ ਕੁ ਨੂੰ ਨਜ਼ਰਬੰਦ ਕਰ ਲਿਆ ਕਰਨਗੇ, ਹਨਾ। ਤੇ ਫਿਰ ਪੰਜਾਬੀ ਕਿੰਨਾ ਚਿਰ ਆਉਣਗੇ ਯਾਰ? ਆਪਣੇ 'ਚ ਲੜਨ ਦੀ ਤਾਕਤ ਹੈ, ਹੁਣ ਇਹ ਤਾਕਤ ਨੂੰ ਆਪਾਂ ਸੁਚਾਰੂ ਲੜਨ ਲੱਗ ਗਏ ਲੋਕ। ਜਾਂ
ਪਰ ਇੱਕ ਚੀਜ਼ ਹੋਰ ਕਹਿੰਦੇ, ਉਸ ਦਿਨ lakha sidhana ਕਹਿੰਦੇ ਕਹਿੰਦੇ ਕਿ ਕੋਈ ਗੱਲ ਨਹੀਂ, ਫਿਰ ਕਹਿੰਦੇ ਦਸ ਤਰੀਕ ਕਿਹੜਾ ਦੂਰ ਆ, ਜੇਕਰ ਆਪਾਂ ਅੱਜ ਆ ਸਕਦੇ ਹਾਂ। ਕਹਿੰਦੇ ਫਿਰ ਤੁਸੀਂ ਕਹਿੰਦੇ ਕਿੰਨੇ ਕੁ ਵਾਰੀ ਆਉਣਗੇ? ਉਹ ਕਹਿੰਦੇ ਜੇ ਫਿਰ ਨਾ ਛੱਡਿਆ ਦਸ ਤਰੀਕ ਤੱਕ ਉਡੀਕ ਕਰਦੇ ਆ, ਕਹਿੰਦੇ ਜੇ ਨਾ ਛੱਡਿਆ ਦਸ ਤੋਂ ਬਾਅਦ ਫਿਰ ਇਕੱਠ ਕਰ ਲਾਂਗੇ, ਫਿਰ ਆ ਜਾਂਗੇ।
ਚਲੋ ਇਹ ਵੀ ਗੱਲ ਮੰਨ ਲਾਂਗੇ, ਦਸ ਨੂੰ ਇਕੱਠ ਕਰ ਲਾਂਗੇ, ਫਿਰ ਦਸ ਤੋਂ ਬਾਅਦ ਤਾਂ ਨਹੀਂ ਗੋਲੀ ਲੈਂਦੇ ਆਪਾਂ ਕਿਸੇ ਦੀ।
ਹੂੰ
ਜੇ ਫਿਰ ਉਹਨਾਂ ਨੇ ਕਹਿਤਾ ਪੰਦਰਾਂ ਦਿਨਾਂ ਨੂੰ ਛੱਡ ਦਾਂਗੇ।
ਹੂੰ
ਲੋਕ ਤਾਂ ਟਰਾਲੀਆਂ 'ਚ ਸਮਾਨ ਲੈ ਕੇ ਗਏ ਨੇ, ਇੱਥੋਂ ਦੋ ਵਜੇ ਤੋਰੀ ਆ ਮੈਂ ਟਰਾਲੀ ਰਾਤ ਨੂੰ ਖੋਖਰ ਵਾਲਿਆਂ ਦੀ, ਕੱਲੋਂ ਵਾਲਿਆਂ ਦੀ, ਵੀ ਉੱਥੇ ਉਹਦੇ ਤਿੰਨ ਤਰੀਕ ਨੂੰ ਲੰਗਰ ਨਹੀਂ ਆ ਭਾਨੇ ਕੇ ਪਿੰਡ ਸਹੀ ਹੋਇਆ ਟੀਮ ਤੋਂ।
ਹਾਂ
ਆਪਣੀ ਤਾਂ ਟੀਮ ਤੂਰੇ ਰਿਹਾ ਸੀ, ਲੰਗਰ ਦੀ ਪਾਣੀ ਦੀ ਗਰਮੀ ਕਿੰਨੀ ਸੀ, ਕਮੀ ਹੋਈ ਸੀ ਕੋਈ? ਪਹਿਲੇ ਦਿਨ ਤੋਂ ਜਦੋਂ ਮੈਂ ਅੰਦਰ ਸੀਗਾ, ਇਹਨਾਂ ਵਿਚਾਰਿਆਂ ਮੁੰਡਿਆਂ ਨੇ ਪੂਰਾ, ਸਾਰੀ ਟੀਮ ਨੇ, ਤੁਹਾਡੇ ਵਰਗਿਆਂ ਨੇ, ਸਾਰੇ ਮੁੰਡਿਆਂ ਨੇ ਪੂਰਾ ਵਧੀਆ ਉੱਥੇ ਚੱਲ ਇਕੱਠ ਬਾਹਲਾ ਹੋ ਗਿਆ, ਇੰਨਾ ਇਕੱਠ ਤਾਂ ਉਰੇ ਵੀ ਸੀ, ਉੱਥੇ ਵੀ ਸੀ ਉਹ, ਹਨਾ। ਉਹ ਫਿਰ ਉਹ ਇੱਕ ਤਾਂ ਉਨੱਤੀ ਨੂੰ ਆਏ, ਉਨੱਤੀ ਨੂੰ ਆਏ ਸੀ ਪਹਿਲੇ ਦਿਨ, ਉੱਥੇ ਭਾਪ ਕੋਟ ਦੁੰਨੇ, ਫੇਰ ਆਪਾਂ ਤਿੰਨ ਨੂੰ ਕਾਲ ਕਰੀ, ਉਨੱਤੀ ਨੂੰ ਵੀ ਮੋੜ ਤੇ ਤਿੰਨ ਨੂੰ ਵੀ ਮੋੜ ਤੇ, ਹੁਣ ਫਿਰ ਆਪਾਂ ਦੂਰੀ ਵਾਰ ਫੇਲ ਕਾਲ ਕਰਾਂਗੇ। ਆਓ ਤਾਂ ਲੋਕ ਤਾਂ ਰਹਿਣ ਆਏ ਸੀ ਉੱਥੇ, ਲੋਕ ਤਾਂ ਬਚਨਬੱਧਤਾ ਕਰਕੇ ਆਏ ਸੀ ਵੀ ਭਾਨੇ ਨੂੰ ਛੁਡਾ ਕੇ ਲੈ ਜਾਵਾਂਗੇ।
ਜੇ ਕਿਤੇ Jhota ਉੱਤੇ ਹੁੰਦਾ ਤਾਂ ਫਿਰ ਲੋਕਾਂ ਨੂੰ ਮੁੜਨ ਦੇ ਦਿੰਦਾ,
ਜੇ ਤਾਂ ਫਿਰ ਫੜੀ ਨਹੀਂ ਗਈ ਨਾ, ਜੇ ਦੀ ਜੇ ਨਾਲ ਛੱਡਦੇ ਯਾਰ।
ਜੇਕਰ Jhota ਪਹੁੰਚ ਜਾਂਦਾ।
ਜਦੋਂ ਝੋਟੇ ਨੂੰ ਪਹੁੰਚਣ ਨਹੀਂ ਦਿੱਤਾ ਗਿਆ ਯਾਰ, ਤੂੰ ਐਂ ਹਿਸਾਬ ਮੈਨੂੰ ਪਹੁੰਚਣ ਨਹੀਂ ਦਿੱਤਾ, ਜੇ ਪਹੁੰਚਣ ਦੇ ਦਿੰਦੇ ਫਿਰ ਦੇਖਦੇ, ਜੇ ਪਹੁੰਚਣ ਦੇ ਤਾਂ ਫਿਰ ਫਿਰ ਦੇਖਾਂਗੇ। ਫਿਰ ਹੁਣ ਆਪਾਂ ਨੂੰ ਕੋਈ ਗੱਲ ਐ ਸਮਝ ਲੈ ਯਾਰ, ਹੁਣ ਐਂ ਵੀ ਸੋਚ ਸਕਦੇ ਹਾਂ ਆਪਾਂ ਵੀ ਲੱਖਾ ਉੱਥੇ ਇਕੱਲਾ ਸੀ, ਹੋਰ ਕੋਈ ਲੀਡਰ ਨਹੀਂ ਸੀ। ਉੱਥੇ ਦੀਪ ਸਿੱਧੂ ਦੀ ਗੱਲ ਹੋਣ ਲੱਗ ਗਈ ਸੀ, ਉੱਥੇ ਅੰਮ੍ਰਿਤਪਾਲ ਦੀ ਗੱਲ ਹੋਣ ਲੱਗ ਗਈ ਸੀ, ਕਿਉਂ ਲੋਕਾਂ ਦੇ ਅੰਦਰ ਰੋਹ ਸੀ। ਅੰਮ੍ਰਿਤਪਾਲ ਵੇਲੇ ਕੋਈ ਉੱਠਿਆ ਨਹੀਂ, ਦੀਪ ਸਿੱਧੂ ਵੇਲੇ ਕੋਈ ਉੱਠਿਆ ਨਹੀਂ, ਉਹ ਰੋਹ ਲੋਕਾਂ ਦਾ ਹੁਣ ਫੁੱਟਦਾ ਹੈਗਾ। ਫੋਟੋਆਂ ਲੈ ਕੇ ਇਸ ਲੱਖਿਆ ਨੂੰ ਐ ਹੋ ਗਿਆ ਵੀ ਮੈਂ ਇਕੱਲਾ, ਹੋ ਵੀ ਜਾਂਦਾ ਬੰਦੇ ਨੂੰ, ਮੈਨੂੰ ਵੀ ਹੋ ਸਕਦਾ ਵੀ ਯਾਰ ਜੇ ਕੋਈ ਗੜਬੜ ਹੋ ਗਈ, ਕਿਸੇ ਨੇ ਹੀਨ ਮੀਨ ਕਰਤੀ, ਕੋਈ ਕਿਸੇ ਨੇ ਕੋਈ ਕੰਧ ਢਾਹਤੀ, ਕਿਸੇ ਨੇ ਕਿਸੇ ਸੱਟ ਮਾਰੀ, ਤਾਂ ਫਿਰ ਲੋਕ ਲੱਖੇ ਨੂੰ ਕਹਿਣਗੇ ਵੀ ਇਹਨੇ ਕਰਵਾਇਆ ਸਾਰਾ ਕੁਝ, ਵੀ ਇਹ ਲੈ ਕੇ ਹੜਦੁੰਗ ਮਚਾਉਣ ਪਹੁੰਚਿਆ। ਕਿਉਂ ਹੋਰ ਲੀਡਰ ਦਾ ਤੁਸੀਂ ਕਹਿੰਦੇ ਉੱਥੇ ਕੋਈ ਪਹੁੰਚਿਆ ਨਹੀਂ ਸੀਗਾ, ਐ ਵੀ ਹੋ ਸਕਦਾ। ਪਰ ਜਦ ਬਟ ਜਦੋਂ ਉੱਥੇ ਸਟੇਜ ਲੱਗ ਗਈ ਸੀ, ਪੁਲਿਸ ਨੂੰ ਹੱਥਾਂ ਪੈਰੀਆਂ ਪੈ ਗਈਆਂ ਸੀ ਉਹਦੀ, ਪੁਲਿਸ ਇੱਥੋਂ ਰਿਮੂਵ ਹੋਣੀ ਸ਼ੁਰੂ ਹੋ ਗਈ ਸਾਡੇ ਘਰਾਂ ਮੂਹਰੋਂ, ਸਾਡੇ ਘਰਾਂ ਮੂਹਰੋਂ ਰਿਮੂਵ ਹੋਣੀ ਸ਼ੁਰੂ ਹੋ ਗਈ ਸੀ ਪੁਲਿਸ ਤੋਂ ਵੀ ਸਟੇਜ ਤਾਂ ਲੱਗ ਗਈ, ਹੁਣ ਇਹਨਾਂ ਨੂੰ ਰੋਕਣ ਦਾ ਕੀ ਫਾਇਦਾ। ਤਾਂ ਉੱਥੇ ਇੰਤਜ਼ਾਰ ਕਰਨਾ ਚਾਹੀਦਾ ਸੀ ਜਿਹੜੇ ਲੀਡਰ ਨੇ ਸਾਡੇ ਵਰਗਿਆਂ ਦਾ ਨਾ, ਇਸ ਤਾਂ ਸਿਪਾਹੀ, ਅਸੀਂ ਤਾਂ ਫੇਰ ਲੜ ਪਾਂਗੇ, ਕੋਈ ਗੱਲ ਨਹੀਂ, ਫੇਰ ਅੰਦਰ ਵਗ ਜਾਂਗੇ ਲੜ ਕੇ, ਹਨਾ। ਗੱਲ ਕਰ ਜਿਹੜੇ ਇਹਨਾਂ ਨੇ ਸੁਚਾਰੂ ਢੰਗ ਨਾਲ ਜਿਹੜੇ ਬੰਦਿਆਂ ਨੇ ਜਿਵੇਂ ਹੁਣ ਬਿਆਨ ਦਿੱਤੇ ਸੀ ਪਹਿਲਾਂ ਸਾਰਿਆਂ ਨੇ ਵੀ ਅਸੀਂ ਭਾਈ ਬੈਠਾਂਗੇ, ਉਹਨੂੰ ਛੁਡਾ ਕੇ ਲੈ ਕੇ ਆਵਾਂਗੇ। ਹੁਣ ਇਹ ਤਾਂ ਜੀ ਤੁਹਾਡੇ ਚੈਨਲ ਤੋਂ ਤੁਸੀਂ ਪੁੱਛ ਪੁੱਛ ਸਕਦੇ ਹੋ, ਰੁਲਦੂ ਬਾਬੇ ਨੂੰ ਲਾ ਲਓ, ਹੋਰ ਜੀ ਉਹਨਾਂ ਨੂੰ ਲਾ ਲਓ, ਜੇ ਉਹਨਾਂ ਦੀ ਸਹਿਮਤੀ ਨਾਲ ਇਹ ਫੈਸਲਾ ਹੋਇਆ ਫਿਰ ਤਾਂ ਸਹੀ ਗੱਲ ਹੈ, ਫਿਰ ਤਾਂ ਉਹ ਫੇਰ ਵੀ ਕਾਲ ਦੇਣਗੇ। ਅੱਗੇ ਵੀ ਕਾਲ ਹੈਗੀ ਹੈ ਬਹਾਨੇ ਲਈ, ਅੱਗੇ ਕਿਹੜਾ ਲੋਕ ਨਹੀਂ ਆਉਣਗੇ, ਫਿਰ ਕਿਹੜਾ ਲੋਕ।
ਤੁਹਾਨੂੰ ਕੀ ਲੱਗਦਾ ਦਸ ਤਰੀਕ ਨੂੰ ਛੱਡ ਦੇਣਗੇ ਭਾਨੇ? ਕਿਉਂਕਿ ਤੁਹਾਡਾ ਤੁਹਾਡੇ ਲਈ ਵੀ ਬੜਾ
ਜਿਹੜਾ ਮੇਰਾ ਨਿੱਜ ਜਿਹੜਾ ਮੇਰਾ ਨਿੱਜੀ ਤਜਰਬਾ ਹੈ, ਮੈਂ ਇੱਕ ਸੌ ਇੱਕ ਪਰਸੈਂਟ ਸ਼ੋਰ ਹਾਂ ਜਮਾ ਨਹੀਂ ਛੱਡਦੇ। ਇੱਕ ਸੌ ਕਿਉਂ ਮੇਰੇ ਵਾਰੀ ਨਹੀਂ ਕਰਿਆ ਇਹਨਾਂ ਨੇ? ਚਾਰ ਕੇਸ ਨੇ ਭਾਨੇ ਤੇ, ਚਾਰੇ ਅੱਡ ਅੱਡ ਕੋਰਟਾਂ 'ਚ ਨੇ। ਇੱਕ ਤਾਂ ਮਲੇਰਕੋਟਲੇ ਦਾ ਮੇਰੇ ਖਿਆਲ 'ਚ ਨਾ, ਇੱਕ ਪਟਿਆਲੇ ਦਾ, ਇੱਕ ਫਾਜ਼ਿਲਕਾ ਦਾ, ਅਬੋਹਰ ਦਾ, ਇੱਕ ਕਿੱਥੋਂ ਦਾ ਹੈਗਾ, ਇੱਕ ਨਾਭੇ ਦਾ, ਇੱਕ ਨੂਬੇ ਦਾ, ਆਏ ਨੇ।
ਅਬੋਹਰ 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 ਦਾ, ਹਾਂ ਅਬੋਹਰ ਦਾ, ਹਾਂ ਹਾਂ
ਚਾਰੇ ਥਾਂ ਅੱਡ ਅੱਡ ਜੱਜ ਨੇ, ਅੱਡ ਅੱਡ ਮਦਈ ਨੇ, ਅੱਡ ਅੱਡ ਆਈਓ ਨੇ, ਆਈਓ ਮੀਨ ਇਨਵੈਸਟੀਗੇਸ਼ਨ ਅਫਸਰ।
ਆਫੀਸਰ।
ਉਹ ਹੁਣ ਐਂ ਤਾਂ ਜਾਂ ਫੜ ਕੇ ਬਾਂਹ ਨਾਲ ਵੀ ਚੱਲ ਭਾਈ ਦੇਖ ਬਿਆਨ ਤੂੰ, ਹੁਣ ਤੇਰੀ ਮਰਜ਼ੀ, ਤੂੰ ਮੁੱਕਰੇ ਨਾ ਮੁੱਕਰੇ। ਮੇਰੇ ਬਾਰੇ ਸੜੇ ਜੇ ਬਲੈਕ ਇਹ ਦੋ ਗਈ ਨਹੀਂ, ਮਹੀਨਾ ਡੇਢ ਡੇਢ ਦੋ ਦੋ ਮਹੀਨਾ ਤਿੰਨ ਤਿੰਨ ਮਹੀਨੇ, ਤਿੰਨ ਮਹੀਨੇ ਮੇਰੇ ਲੱਗਣ ਦਾ ਕਾਰਨ ਹੀ ਇਹ ਸੀ,
ਹੂੰ ਬਿਲਕੁਲ।
ਹੋਰ ਕੀ ਸੀਗਾ? ਉਹ ਜਾਂਦੇ ਨਹੀਂ, ਫੇਰ ਜਿੱਦੇ ਵਗ ਜਾਣਗੇ ਫਿਰ ਜੱਜ ਨਹੀਂ ਬਹਿੰਦਾ, ਇਹਨਾਂ ਦੇ ਆਪ ਦੇ ਜੱਜ ਹੁੰਦੇ ਨੇ। ਦੋ ਵਾਰ ਜੱਜ ਨਹੀਂ ਬੈਠ, ਤੀਜੀ ਵਾਰ ਇੰਸਪੈਕਟਰ ਕੋਈ ਆਈਓ ਖੁੰਦਾ ਕੱਢ ਲੈਂਦੇ ਨੇ ਆਪਦੀ, ਉਹ ਨਹੀਂ ਆਉਂਦੇ, ਕਾਗਜ਼ੀ ਕਾਰਵਾਈ ਨਹੀਂ ਪੂਰੀ ਕਰਦੇ। ਫਿਰ ਦੋ ਦਿਨ ਇਹ ਚਾ ਦੋ ਤਰੀਕਾਂ ਇਹ ਐਂ ਟਪਾ ਦੇਣਗੇ ਉਹ ਲਾਉਣ ਤੇ, ਕੀ ਕਹਿੰਦੇ ਹੁੰਦੇ ਨੇ, ਕੈਂਸਲੇਸ਼ਨ ਰਿਪੋਰਟ ਦੇਣ ਤੇ, ਜਿੱਥੋਂ ਤੱਕ ਮੇਰਾ ਮੇਰਾ ਦਿਮਾਗ ਕਹਿੰਦਾ ਹੈਗਾ। ਫਿਰ ਇਹ ਕਹਿਣਗੇ ਕੈਂਸਲੇਸ਼ਨ ਰਿਪੋਰਟ ਆ, ਫਿਰ ਹੁਣ ਅੜੀ ਹੋ ਜਾਂਦੀ ਹੈ ਬੰਦੇ ਦੀ, ਮੈਂ ਤਾਂ ਹੀ ਜਾਊਂਗਾ। ਫਿਰ ਵੀ ਇਹ ਉਹ ਭਰਵਾਉਂਦੇ ਨੇ ਬੌਂਡ, ਪਰਸਨਲ ਬੌਂਡ, ਜ਼ਮਾਨਤ। ਮੇਰੀ ਜ਼ਮਾਨਤ ਭਰੀ ਗਈ ਹੈ, ਮੇਰੇ ਵਕੀਲ ਨੂੰ ਪੁੱਛ ਲਿਓ ਚਾਹੇ, ਪਰਸਨਲ ਬੌਂਡਾਂ ਤੇ ਐ ਮੇਰੀਆਂ ਤਰੀਕਾਂ ਪੈਂਦੀਆਂ ਨੇ। ਇਹਦੇ 'ਚ ਮੇਰੀ ਮੇਰੇ ਪਿੱਛੇ ਲੜਨ ਵਾਲਿਆਂ ਦਾ ਕਸੂਰ ਨਹੀਂ, ਉਹਨਾਂ ਦਾ ਜਿੱਤ ਕਰ ਲਈ ਸੀ, ਉਹਨਾਂ ਦਾ ਹੁਣ ਯਕੀਨ ਕਰਨਾ ਓ ਐਸ ਡੀ ਥੋੜੀ ਵੱਡੀ ਪਾਵਰ ਹੁੰਦੀ ਹੈ ਯਾਰ। ਜੇ ਹੁਣ ਭਗਵੰਤ ਮਾਨ ਨੇ, ਹੁਣ ਜਸਕਰਨ ਸਿੰਘ ਨੇ ਕਹੇ ਤਾਂ ਉੱਥੇ ਆ ਕੇ, ਖਰ ਪੁਲਿਸ ਵਾਲਿਆਂ ਦਾ ਤਾਂ ਮੁਗਲੀਆ ਹੁਕਮ ਹੁੰਦਾ ਹੈਗਾ, ਮੁਗਲੀਆ ਹੁਕਮ ਵੀ ਮੁਗਲਾਂ ਨੇ ਜਿਵੇਂ ਆਟੇ ਦੀ ਗਾਂ ਬਣਾ ਕੇ ਭੇਜੀ, ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ ਕਦੇ ਵੀ। ਚਲੋ ਓ ਐਸ ਡੀ ਲੀਡਰ ਸੀ ਭਗਵੰਤ ਮਾਨ ਦਾ ਵੀ, ਜਾਂ ਬੁੱਧਰਾਮ ਸੀ, ਮੰਤਰੀ ਸੀ ਹਲਕੇ ਸਾਡੇ ਦਾ, ਬਣਾ ਲਈ ਸੀ। ਇਹਨਾਂ ਦੇ ਇਹਨਾਂ ਨੂੰ ਅਸੀਂ ਹੁਣ ਵੀ ਪੁੱਛ ਲੈਂਦੇ ਆ ਵੀ ਦੱਸੋ ਭਾਈ, ਹੁਣ ਪੁਲਿਸ ਇਹਨਾਂ ਦੇ ਹੱਥ 'ਚ ਨਹੀਂ ਹੈਗੀ ਜੀ। ਉਧਰੋਂ ਐਸ ਐਸ ਪੀ ਦੀ ਅੜੀ ਹੋਰ ਕੀ ਆ, ਉਹ ਅੜਿਆ ਬੈਠਾ, ਕਹਿੰਦਾ ਮੈਂ ਤਾਂ ਕਰਦੀ ਨਹੀਂ, ਮੈਂ ਕਦੋਂ, ਮੈਂ ਤਾਂ ਕਹਿੰਦਾ ਤੁਸੀਂ ਧਰਨਾ ਚੱਕੋ ਇਹ, ਮੈਨੂੰ ਕਹਿੰਦਾ ਧਰਨਾ ਚੱਕ ਇਹ ਫੇਰ ਕੈਂਸਲੇਸ਼ਨ ਰਿਪੋਰਟ ਦਿਓ। ਅਸੀਂ ਕਿਹਾ ਤੂੰ ਕੈਂਸਲੇਸ਼ਨ ਰਿਪੋਰਟ ਹੁੰਦੇ ਤਰੀਕੀ ਨੇ।
ਇੱਕ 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 ਚੀਜ਼ ਹੋਰ ਆ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਲੋਕ ਹੋਰ ਕਿੰਨੇ ਕੁ ਵਾਰ ਆਉਣਗੇ, ਤੁਹਾਨੂੰ ਵੀ ਇਸ ਚੀਜ਼ ਦਾ ਖਦਸ਼ਾ ਹੈਗਾ ਕਿ ਜਦੋਂ ਹੁਣ ਦੁਬਾਰੇ ਕਾਲ ਦਿੱਤੀ, ਕਿਉਂਕਿ ਜਿਵੇਂ ਤੁਸੀਂ ਕਹੇ ਵੀ ਇੱਕ ਵਾਰੀ ਕੋਰਟ ਦੋਨੇ ਕੋਰਟ ਦੋਨੇ ਤੋਂ ਵੀ ਲੋਕ ਵਾਪਸ ਹੋ ਗਏ, ਦੂਸਰੀ ਵਾਰ ਗਏ, ਦੂਸਰੀ ਵਾਰ ਵੀ ਲੋਕ ਵਾਪਸ ਹੋ ਗਏ, ਤੁਹਾਨੂੰ ਇਸ ਚੀਜ਼ ਦੇ ਖਦਸ਼ਾ ਹੈ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ ਹੈ, ਤੀਸਰੀ ਵਾਰ ਲੋਕ ਕਿਤੇ ਇਕੱਠ ਨਾ ਘੱਟ ਜੇ, ਕਿਤੇ ਕੁਝ ਨਾ ਹੋ ਜੇ, ਨਿਰਾਸ਼ਾ ਹੈ ਲੋਕਾਂ 'ਚ?
ਨਿਰਾਸ਼ਾ ਤਾਂ ਹੁੰਦੀ ਆ ਹੁਣ ਆਪਣੇ ਆਪ ਤੇ ਖੁਦ ਚ, ਸਾਨੂੰ ਯਾਰ ਦੁੱਖ ਆ ਵੀ ਸਾਨੂੰ ਜਾਣ ਨਹੀਂ ਦਿੱਤਾ ਯਾਰ ਉੱਥੇ, ਅਸੀਂ ਉਹਦਾ ਉਸ ਉਹਦਾ ਉੱਥੇ ਕੁਛ ਹਿੱਸਾ ਤਾਂ ਬਣਦੇ, ਛੇਕਣ ਨੂੰ ਸਾਡਾ ਕੋਈ ਨਾ ਸੁਣਦਾ ਮੰਨਦਾ, ਸਾਹਮਣੇ ਆ ਕੱਛਾਂ 'ਚ ਦੇ ਕੇ ਤਾਂ ਹੱਥ ਕੱਢਦੇ, ਛੇਕਣ ਨੂੰ ਸਾਡੀ ਕੋਈ ਨਾ ਸੁਣਦਾ ਸੀ ਉੱਥੇ ਵਿੱਚ ਆਪਦੀ ਡੰਗ ਤਾਂ ਫਸਾਉਂਦੇ। ਅਸੀਂ ਕਹਿੰਦੇ ਤੁਸੀਂ ਨਹੀਂ ਛੱਡਦੇ ਜਾਓ, ਤੁਹਾਡਾ ਅਸੀਂ ਨਹੀਂ ਮੰਨਦੇ।
ਲਿਖਤੀ ਚ ਲਿਆਓ, ਭਾਵੇਂ ਸਿਉਣੀ ਦੀ ਗਾਂ ਬਣਾ ਕੇ ਦੇ ਜਾਓ, ਅਸੀਂ ਨਹੀਂ ਮੰਨਦੇ ਤੁਹਾਡੀ ਗੱਲ। ਤੁਸੀਂ ਛੱਡਦੀ ਨਹੀਂ, ਅੱਜ ਛੱਡ ਦਿਓ ਫਿਰ, ਜੇ ਉਦੋਂ ਛੱਡੋਗੇ ਦਸ ਤਰੀਕ ਨੂੰ ਛੱਡੋਗੇ, ਪੰਜ ਮਿੰਟਾਂ ਦੀ ਕਾਗਜ਼ੀ ਕਾਰਵਾਈ ਕਰ ਦੋ। ਜਿਵੇਂ ਇਹ ਕਹਿੰਦੇ ਨੇ, ਇਹਨਾਂ ਦੇ ਹੱਥ 'ਚ ਹੀ ਕੁਛ ਹੈ ਨਹੀਂ, ਪੁਲਿਸ ਦੇ ਤਾਂ ਜੱਜ ਦੇ ਹੱਥ 'ਚ ਹੈ। ਬਾਕੀ ਜਦੋਂ ਕਰਨ ਤੇ ਇਹ ਨਾ, ਮੇਰੇ ਵਾਰੀ ਜਦੋਂ ਪਹਿਲਾਂ ਦਿਨ ਸਾਦਾ ਪਰਚਾ ਪਾਇਆ ਹੈਗਾ, ਉਦੋਂ ਜੱਜ ਤੋਂ ਰਿਮਾਂਡ ਲੈ ਕੇ ਉਦੋਂ ਗੱਲ ਕਰ, ਮੇਰੀ ਜਿਹੜੀ ਉਹ ਸੀ ਨਾ ਵੀਡੀਓ ਬਣ ਗਈ ਸੀ ਮੌਕੇ ਦੀ ਵੀ ਝੋਟਾ ਤਾਂ ਉਰੇ ਹਾਜ਼ਰ ਨਹੀਂ ਸੀ, ਇਹ ਬੰਦੇ ਦਾ ਐਕਸੀਡੈਂਟ ਹੋਇਆ ਸੀ। ਜੱਜ ਨੇ ਫੇਰ ਕੈਂਸਲੇਸ਼ਨ ਰਿਪੋਰਟ ਫੇਰ ਮੰਨੀ ਸੀ। ਨਹੀਂ, ਜੱਜ ਕੈਂਸਲੇਸ਼ਨ ਰਿਪੋਰਟ ਵੀ ਨਹੀਂ ਮੰਨਦਾ, ਉਹ ਪੁੱਛਦਾ ਤੇਰੇ ਤੇ ਕੋਈ ਪ੍ਰੈਸ਼ਰ। ਹੁਣ ਜਿਨ੍ਹਾਂ ਨੇ ਉਹ ਗਵਾਹੀਆਂ ਦਿੱਤੀਆਂ ਨੇ, ਤੁਸੀਂ ਤਾਂ ਸਾਰਾ ਕੁਝ ਵਾਚਿਆ, ਮੈਨੂੰ ਤਾਂ ਅੰਦਰ ਪਤਾ ਲੱਗਦਾ ਤੁਹਾਡੇ ਚੈਨਲਾਂ ਥਰੂ ਹੀ, ਮੈਂ ਤਾਂ ਤੁਹਾਡੀਆਂ ਵੀਡੀਓ ਦੇਖੀਆਂ ਨੇ, ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਬਾਕੀ ਐਂ ਸੀ ਵੀ ਭਾਈ ਹੁਣ ਇਹ 'ਚ ਆਪਾਂ ਦਸ ਤਰੀਕ ਤੱਕ ਦਾ ਇੰਤਜ਼ਾਰ ਕਰੀਏ, ਨਾ ਤਾਂ ਕਿਸੇ ਨੂੰ ਮਾੜਾ ਕਹੀਏ ਨਾ ਕਿਸੇ ਨੂੰ ਚੰਗਾ ਕਹੀਏ, ਆਪਾਂ ਦੇਖੋ ਵੀ ਊਠ ਕਿਸ ਕਰਵਟ ਬਹਿੰਦਾ। ਜੇ ਦਸ ਤਰੀਕ ਨੂੰ ਬਹਾਨਾ ਨਾ ਛੱਡਿਆ ਫੇਰ ਫੇਰ ਫਿਰ ਪੱਕੇ ਡੇਰੇ। ਕਿੰਨਾ ਚਿਰ ਨਜ਼ਰ ਬੰਦ ਕਰ ਲੈਣਗੇ? ਦੋ ਦਿਨ, ਚਾਰ ਦਿਨ ਆਪੇ।
ਜੇ ਫਿਰ ਵੀ ਸਮਾਂ ਦਿੱਤਾ ਵੀ ਦਸ ਦਿਨ ਹੋਰ,
ਹੁਣ ਤਾਂ ਸਮਾਂ ਦਿੰਦੇ ਹੀ ਰਹਿਣਗੇ, ਹੁਣ ਤਾਂ ਪੱਕੇ ਧਰਨੇ ਲਾਉਣੇ ਪਊਗਾ ਮੇਰੇ ਹਿਸਾਬ ਨਾਲ ਤਾਂ। ਮੈਨੂੰ ਮੈਨੂੰ ਜਿਵੇਂ ਮੇਰੇ ਵਾਲੇ ਨਾਲ ਹੋਇਆ ਮੈਨੂੰ ਹੋਇਆ। ਕਿਉਂ? ਪਹਿਲੀ ਗੱਲ ਤਾਂ ਤਰੀਕਾ ਨੇ ਯਾਰ, ਅੱਡ ਅੱਡ ਤਰੀਕਾ ਦੇ ਅੱਡ ਅੱਡ ਮਦਈ ਆਉਣਗੇ। ਹੁਣ ਅਗਲਾ ਮਦਈਆਂ ਨੂੰ ਜਾਣ ਕਿਵੇਂ ਦੇ ਦੂਗਾ? ਜਿਨ੍ਹਾਂ ਨੇ ਪਰਚੇ ਕਰਾਏ ਨੇ, ਜੋ ਕੰਪਲੇਂਟਰ ਨੇ, ਕੀ ਉਹ ਸਮਝੌਤਾ ਕਰਨਗੇ? ਉਹ ਕਿਵੇਂ ਕਰ ਲੈਣਗੇ ਸਮਝੌਤਾ ਭਾਨੇ ਨਾਲ, ਜਦੋਂ ਉਹਦੇ ਕੰਪਲੇਂਟਰ ਤਾਂ ਉਹ ਕੀ ਉਹ ਬਾਈ ਦਾ ਨਾਂ ਹੈ ਜਿਹੜਾ ਗੰਜੇ ਜਿਹੇ ਸਿਰ ਵਾਲਾ ਹੈਗਾ ਜਿਹੜਾ ਸੋਤਾ, ਪਰਚੇ ਤਾਂ ਸਾਰੇ ਉਹਦੇ ਪੈਰੋਂ ਪਏ ਨੇ। ਸਾਰਾ ਸਾਰਾ ਏਜੰਟ ਮਾਫੀਆ ਇੱਕ ਪਾਸੇ ਹੈ, ਮੇਰੇ ਮੇਰੇ ਵੇਲੇ ਬਲੈਕੀਆ ਮਾਫੀਆ ਇੱਕ ਪਾਸੇ ਸੀ। ਸੰਜੂ ਨੂੰ ਧਮਕੀ ਦਿੰਦੇ ਸੀ ਜੇ ਤੂੰ ਦੇਖ ਲੈ ਝੁੱਟ ਦੇ ਹੱਕ 'ਚ ਦੇ ਕੇ, ਉਹ ਤਾਂ ਪਤਾ ਨਹੀਂ ਕਿਵੇਂ ਲੋਕਲ ਲੋਕਾਂ ਨੇ ਕਿਵੇਂ ਕਰਾਤਾ, ਸਾਡਾ ਲੋਕਲ ਸੀ ਤਾਂ ਹੋ ਗਿਆ। ਉਹ ਹੁਣ ਕਿੱਥੋਂ ਦੀ ਉਹ ਕੁੜੀ, ਕਿੱਥੋਂ ਦੀ ਚੈਨੀ ਪੱਟਣ ਵਾਲਾ, ਕਿੱਥੋਂ ਦਾ ਕੋਈ, ਕਿੱਥੋਂ ਦਾ ਧਮਕੀ ਦੇਣ ਵਾਲਾ, ਉਹ ਅਗਲੇ ਦੀ ਮਰਜ਼ੀ ਆਉਣ ਨਾ ਆਉਣ, ਕਿਵੇਂ ਲਿਆਉਣਗੇ ਉਹਨਾਂ ਨੂੰ ਕੋਰਟਾਂ 'ਚ? ਇਹ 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 ਚੀਜ਼ ਦੇਖਣੀ ਆਪਾਂ ਵੀ ਦਸ ਤਰੀਕ ਨੂੰ, ਪਹਿਲੀ ਗੱਲ ਦਸ ਤਰੀਕ ਨੂੰ ਕੋਈ ਭਾਨੇ ਦੀ ਪੇਸ਼ੀ ਨਹੀਂ ਹੈਗੀ ਜੀ। ਭਾਨੇ ਦੀ ਪੇਸ਼ੀ ਹੋਈ ਹੈ, ਤਿੰਨ ਨੂੰ ਪੇਸ਼ ਕਰਿਆ, ਤਿੰਨ ਇੰਟੂ ਚੌਦਾਂ ਸਤਾਰਾਂ ਜਾਂ ਸੋਲਾਂ, ਸੋਲਾਂ ਨੂੰ ਇੱਕ ਬੰਦਈ ਪੇਸ਼ ਹੋਊ, ਫਿਰ ਦੂਜਾ ਪਰਚਾ ਕੈ ਦਿਨਾਂ ਬਾਅਦ ਪਾਇਆ ਉਹ ਹੋਊ, ਕਿੰਨੇ ਕਿੰਨੇ ਦਿਨਾਂ ਬਾਅਦ ਪਰਚੇ ਪਾਏ ਨੇ, ਭਾਨਾ ਕੈ ਦਿਨਾਂ ਦੀ ਪੇਸ਼ੀ ਹੋਊ ਵੀ ਉਹਦੇ ਮਦਈ ਪੇਸ਼ ਕਰਨਗੇ। ਇੱਕ ਮਦਈ ਇੱਕ ਕੋਰਟ 'ਚ ਪੇਸ਼ ਕਰ ਸਕਦੇ ਨੇ, ਚਾਰੇ ਕੋਰਟਾਂ 'ਚ ਅੱਡ ਅੱਡ ਮਦਈ ਨਹੀਂ ਪੇਸ਼ ਕਰ ਸਕਦੇ। ਥੋੜ੍ਹੀ ਸਮਝਦਾਰੀ ਤਾਂ ਚਾਹੀਦੀ ਸੀ। ਖਰ ਤੁਸੀਂ ਵੀ।
ਉਸ ਤੋਂ ਬਾਅਦ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਲੱਖੇ ਸਿਧਾਣੇ ਦੇ ਨਾਲ?
ਮੇਰੀ ਯਾਰ ਮੇਰੀ ਕੋਈ ਗੱਲ ਨਹੀਂ ਹੋਈ, ਐਵੇਂ ਝੂਠ ਨਹੀਂ ਮਾਰਦਾ ਕਿਸੇ ਨਾਲ ਵੀ।
ਹਾਂ, ਜਾਂ ਕਿਸੇ
ਮੇਰੀ ਆਮਣੇ ਨਾਲ ਜ਼ਰੂਰ ਗੱਲ ਹੁੰਦੀ ਰਹੀ ਹੈ, ਆਮ ਪਰਿਵਾਰ ਨਾਲ, ਕਿਉਂ ਪਰਿਵਾਰ ਆ ਭਾਨਾ ਭਾਨਾ ਮੇਰੀ ਮਾਂ ਮੈਨੂੰ ਮੇਰੀ ਮਾਂ ਕਹਿੰਦੀ ਭਈ ਭਾਨਾ ਤੇਰੇ ਨਾਲ ਆਉਂਦਾ ਰਿਹਾ।
ਹੂੰ
ਹੋਰ ਮੇਰੀ ਉਨੱਤੀ ਤਰੀਕ ਤੋਂ ਪਹਿਲਾਂ ਤਾਂ ਗੱਲ ਹੋਈ ਸੀ ਦੋ ਚਾਰ ਵਾਰ, ਉਦੋਂ ਰੇ ਮੈਥੋਂ ਰਾਏ ਵੀ ਲੈਤੀ ਗਈ ਪੂਰੀ ਵੀ ਕਿਵੇਂ ਕਰੀਏ ਕਿਵੇਂ, ਮੈਂ ਉਦੋਂ ਰਾਏ ਵੀ ਦਿੱਤੀ ਆਦੀ ਪੂਰੀ ਇੱਕ ਠੋਕ ਕੇ ਵੀ ਆਪਾਂ ਐਂ ਕਰਾਂਗੇ, ਆਪਾਂ ਐਂ ਇਕੱਠ ਕਰਾਂਗੇ, ਇਕੱਠ ਬਹੁਤ ਹੋਊਗਾ, ਇੰਨਾ ਇਕੱਠ ਹੋ, ਇੰਨੇ ਫਲਾਨੇ ਥਾਂ ਆਉਣਗੇ, ਇੰਨੇ ਫਲਾਨੇ ਥਾਂ ਆਉਣਗੇ, ਰਾਜਸਥਾਨ ਚੋਂ ਇੰਨੀਆਂ ਗੱਡੀਆਂ ਆਉਣਗੀਆਂ, ਫਲਾਨੇ ਥਾਂ ਇੰਨੀਆਂ ਗੱਡੀਆਂ, ਸਾਰੀਆਂ ਗੱਲਾਂ ਹੋਈਆਂ ਨੇ ਇਹ। ਜਿੱਦੇ ਮੈਂ ਉਨੱਤੀ ਤਰੀਕ ਨੂੰ ਸਟੇਜ ਤੇ ਬੋਲਿਆ ਆ, ਉਸ ਤੋਂ ਬਾਅਦ ਮੇਰੇ ਨਾਲ ਕੋਈ ਕਿਸੇ ਨੇ ਕੋਈ ਗੱਲ ਨਹੀਂ ਕਰੀ। ਆਮਣੇ ਨੇ ਮੇਰੇ ਨਾਲ ਜ਼ਰੂਰ ਗੱਲ ਕਰੀ ਆ, ਜਾਂ ਮੈਂ ਕਰ ਲਈ ਜਾਂ ਉਹਨੇ ਆਪ ਕਨੈਕਟ ਕਰ ਲਿਆ। ਉਹ ਤਾਂ ਹੁਣ ਵਿਚਾਰਾ ਦੁੱਖਾਂ ਦਾ ਪਹਾੜ ਟੁੱਟਿਆ ਉਹਦੇ ਪਰਿਵਾਰ ਤੇ ਨਾ।
ਹਨਾ। ਮੈਂ ਉਹਨੇ ਮੈਨੂੰ ਜ਼ਰੂਰ ਕੱਲ ਸੱਤ ਕੁ ਵਜੇ ਫੋਨ ਜ਼ਰੂਰ ਕਰਿਆ ਸੀ, ਕਹਿੰਦਾ ਝੋਟੇ ਆ ਜਾ, ਉਰੇ ਆ ਜਾ। ਮੈਂ ਕਿਹਾ ਪੁਲਿਸ ਨਹੀਂ ਆਉਣ ਦਿੰਦੀ, ਕਿਵੇਂ ਆਵਾਂ? ਮੇਰੀ ਮਾਤਾ ਬਾਨੇ ਮਹਾ ਮਹਲ ਆਮਣੇ ਮੈਂ ਕਰਿਆ ਅੱਜ ਪਹਿਲਾਂ ਮੈਂ ਮੇਰੀ ਮਾਤਾ ਹੈ, ਮੈਨੂੰ ਪਤਾ ਕਰਕੇ ਦੱਸ ਕਿਹੜੇ ਥਾਣੇ ਚ ਆਵਾਂ, ਘਰੇ ਨਹੀਂ ਆਈ ਹਾਲੇ ਤੱਕ ਯਾਰ।
ਹੂੰ
ਕਿਉਂ ਮੇਰੀ ਮਾਤਾ ਯਾਰ, ਮੈਂ ਅਠਾਰਾਂ ਉੱਨੀ ਪਹਿਲਾਂ ਪਰਚੇ ਲੜਾਈਆਂ ਝਗੜੇ ਚੱਲੇ ਨੇ, ਮੈਂ ਇਹ ਪਿੱਛੇ ਕਦੇ ਹਵਾਲਾਤ 'ਚ ਵੀ ਨਹੀਂ ਗਈ ਸੀ।
ਹੂੰ
ਸੁੱਖਾ ਗ੍ਰੰਥ ਸਾਹਿਬ ਦਾ ਉਹ ਸੁੱਖ ਸੁੱਖਾਸਨ ਕਰਨਾ ਸੀ। ਮੈਂ ਕਿਹਾ ਚੱਲ ਫਿਰ ਮੈਂ ਉਹਦੀ ਬੋਟੀ ਤੋਂ ਕਰਾਤਾ, ਮੈਂ ਕਿਹਾ ਨੇਰਾ ਹੁੰਦਾ ਹੈਗਾ, ਮੈਂ ਕਿਹਾ ਉਹਨੂੰ ਲੈ ਕੇ ਆਉਣਾ ਮੈਂ, ਆਮਣੇ ਦੱਸ ਮੈਨੂੰ ਵੀ ਪਤਾ ਕਰ ਕਿੱਥੇ ਜਾਓ। ਕਹਿੰਦਾ ਛਡਵਾ ਦਾਂਗੇ ਆਪਾਂ। ਮੈਂ ਕਿਹਾ ਚੱਲ ਜੇ ਲਵੇ ਲਾਉਣੇ ਆ ਤਾਂ ਪਤਾ ਕਰਕੇ ਦੱਸ ਮੈਨੂੰ ਨਾ ਫਿਰ ਚੱਲ ਇੰਨੇ ਚ।
ਭਾਨੇ ਦੇ ਹੱਕ 'ਚ ਗਏ ਸੀ ਤੁਹਾਡੇ ਮਾਤਾ?
ਹੋਰ ਹੁਣ ਉੱਥੇ ਕੀ ਸੰਗਰੂਰ ਕੀ ਕਰਨ ਜਾਣਾ ਗਾ, ਬਹਾਨੇ ਦੇ ਹੱਕ 'ਚ ਗਈ ਸੀ ਵਿਚਾਰੀ।
ਹੂੰ
ਉਹ ਤਾਂ ਜਮਾਰਾ ਕੋਠੀ ਮੂਹਰੇ ਪਹੁੰਚ ਗਏ ਸੀ, ਬਾਰਾਂ ਵਜੇ ਪਹੁੰਚ ਗਏ ਸੀ, ਬਾਰਾਂ ਵਜੇ ਗ੍ਰਿਫਤਾਰ ਕਰੇ ਗਏ ਨੇ ਕੋਠੀ ਦੇ ਮੂਹਰੇ।
ਹੂੰ
ਉਹਨਾਂ ਨੂੰ ਉੱਥੇ ਬੈਠਣ ਕਾਹਤੋਂ ਨਹੀਂ ਦਿੱਤਾ ਗਿਆ, ਉਹਨਾਂ ਨੂੰ ਕਾਹਤੋਂ ਨਹੀਂ ਸਟੇਜ ਲਾਉਣ ਦਿੱਤੀ ਗਈ ਉੱਥੇ? ਇੰਦਰਜੀਤ ਸਿੰਘ ਮੁੰਸ਼ੀ ਗਿਆ ਸੀ, ਮੇਰੀ ਮਾਤਾ ਗਈ ਸੀ, ਸੱਠ ਜਣੇ ਹੋਰ ਸੀਗੇ ਸਾਡੇ, ਤੀਹ ਨੱਬੇ ਜਣੇ ਸੀ ਟੋਟਲ ਜਿਹੜੇ ਕੈਦ ਕਰੇ ਸੀ।
ਤੁਹਾਨੂੰ ਲੋਕਾਂ ਨੂੰ ਕੀ ਅਪੀਲ ਹੈ, ਕੀ ਸੁਨੇਹਾ ਦਿਓਗੇ ਲੋਕਾਂ ਨੂੰ?
ਲੋਕਾਂ ਨੂੰ ਲੜਦੇ ਲੋਕਾਂ ਦੀ ਜਿੱਤ ਹੁੰਦੀ ਹੈ, ਕੋਈ ਗੱਲ ਨਹੀਂ, ਹੌਸਲਾ ਨਾ ਹਾਰਿਆ ਕਰੋ, ਸਬਰ ਰੱਖਿਆ ਕਰੋ, ਅਫਵਾਹਾਂ ਤੋਂ ਬਚਿਆ ਕਰੋ। ਜੋ ਕੁਝ ਹੋਣਾ ਹੈ ਇੱਕ ਸਭ ਕੁਝ ਸਾਹਮਣੇ ਆ ਜਾਂਦਾ ਹੈ, ਵਰਤਾਂਤ ਜੋ ਵੀ ਹੁੰਦਾ ਹੈ ਸਭ ਕੁਝ ਸਾਹਮਣੇ ਆਇਆ ਨਾ। ਠੰਡੇ ਮਤੇ ਨਾਲ ਚੱਲਿਆ ਕਰੋ, ਗੱਲ ਨੂੰ ਵਾਚੋ, ਪਰਖੋ ਕਿ ਉੱਠ ਕਿਸ ਕਰਵਟ ਬਹਿੰਦਾ। ਦੇਖੋ ਬਾਈ, ਤੇਰੇ ਚੈਨਲ ਥਰੂ ਆਪਾਂ ਸਾਫ਼ ਅਪੀਲ ਕਰਦੇ ਆਂ ਵੀ ਬਾਈ ਮੇਰਾ ਤਾਂ ਕੰਮ ਨਸ਼ੇ ਵਾਲਾ ਇਕੱਲਾ ਹਨਾ, ਆਪਾਂ ਤਾਂ ਮੈਨੂੰ ਤਾਂ ਯਾਰ ਟੈਨਸ਼ਨ ਹੋ ਜਾਂਦੀ ਹੈ ਆ। ਹੁਣ ਮੈਂ ਤਾਂ ਜੇ ਮੈਂ ਉੱਥੇ ਹੁੰਦਾ ਜਾਂ ਚੱਲ ਪ੍ਰਮਾਤਮਾ ਜੋ ਕਰਦਾ ਸਹੀ ਕਰਦਾ ਹੁੰਦਾ ਇਨਸਾਨ ਲਈ ਹਨਾ ਹਨਾ ਵੀ ਯਾਰ ਆਪਣਾ ਤਾਂ ਕੰਮ ਹੈ ਇਕੱਲੇ ਨਸ਼ੇ ਵਾਲਾ, ਮੈਂ ਤਾਂ ਤੁਹਾਡੇ ਜਵਾਕ ਬਚਾ ਸਕਦਾ, ਲੜ ਸਕਦਾ ਇਕੱਲਾ। ਹੋਰ ਮੈਂ ਨਾ ਤਾਂ ਤੇ ਭਰਾਵਾ ਤੁਹਾਨੂੰ ਕਹਾਂ ਵੀ ਮੈਨੂੰ ਵੋਟਾਂ ਪਾ ਦਿਓ, ਨਾ ਮੈਂ ਮੰਗਣੀਆਂ ਨੇ, ਨਾ ਮੈਂ ਕਿਸੇ ਨੂੰ ਪਵਾਉਣੀ ਨੇ। ਵਾਰੀ ਵਾਰੀ ਇਹ ਸ਼ਬਦ ਮੈਂ ਕਹਿਣਾ ਤਾਂ ਲੋਕ ਗੁੱਸਾ ਕਰਦੇ ਨੇ ਹਨਾ ਵੀ ਮੈਂ ਕੋਈ ਪੋਲੀਟੀਕਲ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦਾ। ਮੇਰੀ ਟੀਮ ਨੇ ਫੋਟੋ ਵੀ ਮੇਰੀ ਲਾਉਣ ਤੋਂ ਮਨਾ ਕਰਤਾ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ। ਤੇਰੇ ਵਰਗਾ ਮਾਤੜ ਤੋਂ ਮਾਤੜ ਕੋਈ ਮਰਜ਼ੀ ਲਾ ਸਕਦਾ, ਇਹਨੇ ਵਿਚਾਰੇ ਨੇ ਕੋਈ ਜਿਹਨੇ ਕੋਈ ਜਮਾ ਪਿੰਡ ਚੋਂ ਚਾਹੇ ਜਮਾ ਇਕੱਲਾ ਹੋਵੇ ਉਹ ਲਵਾ ਸਕਦਾ ਆਪਦੇ ਨਾਲ ਵੀ ਬਈ ਪਾਰਟੀਆਂ ਵਾਲੇ ਰਹਿਣ ਤੋਂ, ਮੈਂ ਕਿਹੜਾ ਕਿਸ ਤੋਂ ਕੁਛ ਲੈਣਾ ਯਾਰ, ਸਾਫ਼ ਜੀ ਗੱਲ। ਹਾਂ, ਨਸ਼ੇ ਦੇ ਮੁੱਦੇ ਤੇ ਮੈਨੂੰ ਕੋਈ ਵੀ ਸੱਦ ਸਕਦਾ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਮ ਆਦਮੀ ਵਾਲੇ ਹੋਣ, ਚਾਹੇ ਮਾਂ ਵੀ ਆ ਜਾ ਝੋਟੇ ਇੱਥੇ ਨਸ਼ਾ ਵਿਕਦਾ ਦੋ ਮਿੰਟ ਮੈਂ ਬੋਲਿਆ ਮੇਰਾ ਕੀ ਫਰਕ ਪੈਂਦਾ? ਮੈਨੂੰ ਪਰਮਾਤਮਾ ਨੇ ਬਲ ਬਖਸ਼ਿਆ, ਮੈਂ ਬੋਲੂੰ ਵੀ ਯਾਰ ਮੈਨੂੰ ਬਾਈ ਬਣ ਕੇ ਹੋਰ ਮੁੱਦਿਆਂ 'ਚ ਨਾ ਉਹ ਮੈਂ ਨਾ ਹੁਸ਼ਿਆਰ ਮੈਨੂੰ ਯਾਰ ਇੰਨੀ ਉਹ ਫਿਰ ਮੈਂ ਦੁਖੀ ਹੁੰਨਾ ਆਪਦੇ ਆਪ 'ਚ ਯਾਰ, ਮਨ ਦੁਖੀ ਹੋ ਜਾਂਦਾ।
ਜੀ। ਛੋਟੇ ਸਮਾਂ ਤਾਂ ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ, ਸ਼ੁਕਰੀਆ ਵਾਹਿਗੁਰੂ ਖਾਲਸਾ।
ਸੋ ਮੇਰੇ ਨਾਲ ਪਰਵਿੰਦਰ Jhota ਸੀ, ਜਿਹਨਾਂ ਦਾ ਕਹਿਣਾ ਹੈ ਕਿ ਸਾਨੂੰ ਉਸ ਦਿਨ ਪਹੁੰਚਣ ਜਿਹੜਾ ਹੈਗਾ ਉਹ ਨਹੀਂ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਮੈਨੂੰ ਸ਼ੱਕ ਆ, ਮੈਂ ਪੂਰਨ ਰੂਪ ਦੇ ਵਿੱਚ ਮੈਂ ਕਹਿ ਸਕਦਾ ਕਿ ਦਸ ਤਰੀਕ ਨੂੰ ਭਾਨੇ ਨੂੰ ਜਿਹੜਾ ਉਹ ਨਹੀਂ ਛੱਡਿਆ ਜਾ ਸਕਦਾ। ਹਾਲਾਂਕਿ ਉਡੀਕ ਕਰਨ ਦੀ ਵੀ ਗੱਲ ਕਹੀ ਹੈ ਕਿ ਦਸ ਤਰੀਕ ਤੱਕ ਉਡੀਕਿਆ ਜਾਵੇ, ਨਹੀਂ ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਹੁਣ ਪੱਕਾ ਮੋਰਚਾ ਹੋ ਸਕਦਾ ਭਾਨੇ ਸਿੱਧੂ ਨੂੰ ਦੀ ਰਿਹਾਈ ਦੇ ਲਈ ਹੋ ਸਕਦਾ ਲਾਉਣਾ ਪਵੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।